ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ JOB CAREER 9 ਦੇ ਵਿੱਚ। ਅੱਜ ਦਾ ਜੋ ਟੌਪਿਕ ਹੈ, ਉਹ ਰਿਲੇਟਡ ਹੈ ਜੋ ILLEGAL ਤਰੀਕੇ ਨਾਲ ਸਿੰਮਾਂ ਚੱਲ ਰਹੀਆਂ ਹਨ, ਜੋ ਅਲੱਗ-ਅਲੱਗ ਲੋਕਾਂ ਦੇ ਆਇਡੈਂਟੀਟੀ ਪ੍ਰੂਫ 'ਤੇ ਜੋ ILLEGAL ਤਰੀਕੇ ਨਾਲ ਸਿੰਮਾਂ ਚੱਲ ਰਹੀਆਂ ਨੇ, ਉਸ ਦੀ ਮਨਜ਼ੂਰੀ ਤੋਂ ਬਿਨਾਂ, ਉਸ ਦੇ ਬਾਰੇ ਇਹ ਟੌਪਿਕ ਹੈ। ਲੋਕਾਂ ਦੇ ਵਿੱਚ ਅਵੇਅਰਨੈਸ ਨੂੰ ਲੈ ਕੇ ਲੋਕਾਂ ਨੂੰ ਅਵੇਅਰ ਕਰਨਾ ਕਿ ਉਹ ਕਿਸ ਤਰ੍ਹਾਂ ਚੈੱਕ ਕਰ ਸਕਦੇ ਹਨ ਕਿ ਉਹਨਾਂ ਦੇ ਆਧਾਰ ਕਾਰਡ ਦੇ ਉੱਪਰ ਕਿੰਨੀਆਂ ਸਿੰਮਾਂ ਚੱਲ ਰਹੀਆਂ ਹਨ, ਜੇਕਰ ਕੋਈ ILLEGAL SIM ਚੱਲ ਰਹੀ ਹੈ ਤਾਂ ਉਸ ਨੂੰ ਕਿਵੇਂ ਬੰਦ ਕਰਨਾ ਹੈ, ਉਸ ਦੀ ਕੰਪਲੇਂਟ ਕਿਵੇਂ ਕਰਨੀ ਹੈ। ਇਹ ਸਾਰੀ ਜੋ ਜਾਣਕਾਰੀ ਹੈ, ਇਹ ਤੁਹਾਨੂੰ ਆਪਾਂ ਅੱਜ ਦੀ ਵੀਡੀਓ ਵਿੱਚ ਦਵਾਂਗੇ ਅਤੇ ਇਹ ਵੀਡੀਓ ਵਿੱਚ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲੂਗੀ ਸਟੈਪ ਬਾਏ ਸਟੈਪ। ਤੁਸੀਂ ਵੀਡੀਓ ਪੂਰੀ ਦੇਖਣੀ ਹੈ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਜੋ ਸਾਰੇ ਵਿਅਕਤੀਆਂ ਤੱਕ ਇਹ ਇਨਫੋਰਮੇਸ਼ਨ ਪਹੁੰਚ ਸਕੇ ਅਤੇ ਸਾਰੇ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ। ਇਹ ਜੋ ਪੋਰਟਲ ਅਸੀਂ ਤੁਹਾਨੂੰ ਦਿਖਾਵਾਂਗੇ, ਇਹ ਗੌਰਮੈਂਟ ਦਾ ਪੋਰਟਲ ਹੈ। ਇਹ ਕੋਈ ਪ੍ਰਾਈਵੇਟ ਪੋਰਟਲ ਨਹੀਂ ਹੈ ਜਾਂ ਕੋਈ ਕਿਸੇ ਇੱਕ ਵਿਅਕਤੀ ਦਾ ਨਹੀਂ ਹੈ। ਮਿਨਿਸਟਰੀ ਆਫ ਕਮਿਊਨੀਕੇਸ਼ਨ ਵੱਲੋਂ ਇਹ ਪੋਰਟਲ ਜਾਰੀ ਕੀਤਾ ਗਿਆ ਹੈ, ਜੋ ਆਨਲਾਈਨ ਜੋ ਸਾਈਬਰ ਕ੍ਰਾਈਮ ਹੈ ਇਹਨਾਂ ਨੂੰ ਰੋਕਣ ਲਈ, ਤਾਂ ਜੋ ਜੋ ILLEGAL ਸਿੰਮਾਂ ਚੱਲ ਰਹੀਆਂ ਨੇ, ਕਿਉਂਕਿ ਜਿੰਨੇ ਵੀ ਸਾਈਬਰ ਕ੍ਰਾਈਮ ਹੁੰਦੇ ਹਨ ਇਹ ILLEGAL ਸਿੰਮਾਂ ਤੋਂ ਹੀ ਹੁੰਦੇ ਹਨ ਅਤੇ ILLEGAL ਸਿੰਮਾਂ ਉਹੀ ਨੇ ਜੋ ਕਿਸੇ ਦੂਸਰੇ ਦੇ ID proof 'ਤੇ ਚੱਲ ਰਹੀਆਂ ਹੁੰਦੀਆਂ ਹਨ ਅਤੇ ਇਹਨਾਂ ਨੂੰ ਰੋਕਣ ਲਈ ਹੀ ਜੋ ਮਿਨਿਸਟਰੀ ਆਫ ਕਮਿਊਨੀਕੇਸ਼ਨ ਹੈ, ਇਹਨਾਂ ਵੱਲੋਂ ਇਹ ਪੋਰਟਲ ਜਾਰੀ ਕੀਤਾ ਗਿਆ ਅਤੇ ਇਸ ਦੀ ਜੋ ਆਪਾਂ ਸਟੈਪ ਬਾਏ ਸਟੈਪ ਜਾਣਕਾਰੀ ਤੁਹਾਨੂੰ ਇਸੇ ਵੀਡੀਓ ਵਿੱਚ ਦਿੰਦੇ ਹਾਂ ਅਤੇ ਤੁਸੀਂ ਪੂਰੀ ਵੀਡੀਓ ਵੇਖਣੀ ਅਤੇ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਵਿੱਚ ਕੋਈ ਵੀ ਬਰਾਊਜ਼ਰ ਓਪਨ ਕਰ ਲੈਣਾ, ਜਿਵੇਂ ਕਿ ਮੇਰੇ ਕੋਲ ਗੂਗਲ ਕ੍ਰੋਮ ਹੈ ਅਤੇ ਮੈਂ ਉਸ ਨੂੰ ਓਪਨ ਕਰਕੇ ਇਸ ਵਿੱਚ ਗੂਗਲ ਓਪਨ ਕਰ ਲਈ। ਫਿਰ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਸਰਚ ਕਰਨਾ ਹੈ ਟੈਫਕੋਪ ਕੰਜ਼ਿਊਮਰ। ਟੈਫਕੋਪ ਜੋ ਕਿ ਵੈਬਸਾਈਟ ਹੈ ਜਿਹੜੀ sancharsaathi.gov.in, ਇਸ ਨੂੰ ਤੁਸੀਂ ਓਪਨ ਕਰ ਲੈਣਾ ਹੈ, ਜੋ ਤੁਹਾਡੇ ਸਾਹਮਣੇ ਲਿੰਕ ਦਿਖਾਈ ਦੇ ਰਿਹਾ ਹੈ। ਇਸ 'ਤੇ ਟੈਪ ਕਰਕੇ ਤੇ ਤੁਸੀਂ ਇਸ ਨੂੰ ਓਪਨ ਕਰ ਲੈਣਾ ਹੈ। ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀ ਸਲਾਈਡ ਓਪਨ ਹੋਵੇਗੀ। ਫਿਰ ਤੁਸੀਂ ਇਸ ਨੂੰ ਸਕਰੋਲ ਅਪ ਕਰਕੇ ਤੇ ਹੇਠਾਂ ਆ ਜਾਣਾ ਹੈ। ਜਿਵੇਂ ਤੁਸੀਂ ਹੇਠਾਂ ਆਓਗੇ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਇੱਕ ਫੋਲਡਰ ਦਿਖਾਈ ਦੇਗਾ 10 ਡਿਜਿਟ ਮੋਬਾਈਲ ਨੰਬਰ ਵਾਲਾ। ਇਸ 'ਤੇ ਕਲਿੱਕ ਕਰਨਾ ਅਤੇ ਇਹਦੇ ਵਿੱਚ ਉਹ ਮੋਬਾਈਲ ਨੰਬਰ ਭਰਨਾ ਹੈ ਜੋ ਤੁਹਾਡੇ Adhharcard ਨਾਲ ਲਿੰਕ ਹੈ। ਜੋ ਕਿ ਤੁਹਾਡਾ ਆਧਾਰ ਕਾਰਡ ਹੈ, ਉਹਦੇ ਨਾਲ ਜਿਹੜਾ ਮੋਬਾਈਲ ਲਿੰਕ ਹੈ ਉਹ ਤੁਸੀਂ ਇੱਥੇ ਫਿਲਅਪ ਕਰਨਾ ਹੈ। ਉਸ ਤੋਂ ਬਾਅਦ ਥੱਲੇ ਤੁਸੀਂ ਕੈਪਚਾ ਫਿਲਅਪ ਕਰ ਦੇਣਾ ਜੋ ਤੁਹਾਨੂੰ ਉੱਪਰ ਦਿੱਤਾ ਹੋਇਆ ਹੈ। ਇਸ ਤਰ੍ਹਾਂ ਕੈਪਚਾ ਫਿਲਅਪ ਕਰਨ ਤੋਂ ਬਾਅਦ ਤੇ ਤੁਸੀਂ ਵੈਲਿਡੇਟ ਕੈਪਚਾ 'ਤੇ ਕਲਿੱਕ ਕਰ ਦੇਣਾ ਹੈ। ਫਿਰ ਤੁਹਾਡੇ ਫੋਨ 'ਤੇ ਇੱਕ OTP ਆਵੇਗਾ, ਜੋ ਤੁਸੀਂ ਮੋਬਾਈਲ ਨੰਬਰ ਭਰਿਆ ਹੈ ਉਸ 'ਤੇ। ਉਹ OTP ਤੁਸੀਂ ਇੱਥੇ ਭਰ ਕੇ ਅਤੇ ਲੌਗਇਨ ਕਰ ਦੇਣਾ ਹੈ। ਲੌਗਇਨ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਕ ਨਵੀਂ ਸਲਾਈਡ ਓਪਨ ਹੋਵੇਗੀ, ਜਿਹਦੇ ਵਿੱਚ ਕਿ ਜਿੰਨੇ ਵੀ ਮੋਬਾਈਲ ਨੰਬਰ ਤੁਹਾਡੇ ਫੋਨ 'ਤੇ ਚੱਲ ਰਹੇ, ਜਿਵੇਂ ਕਿ ਮੇਰੇ ਮੋਬਾਈਲ ਨੰਬਰ 'ਤੇ ਤਿੰਨ, Adhharcard 'ਤੇ ਤਿੰਨ ਮੋਬਾਈਲ ਨੰਬਰ ਰਜਿਸਟਰਡ ਨੇ, ਅਤੇ ਇਸ ਤਰ੍ਹਾਂ ਤੁਹਾਡੇ ਵੀ ਜਿੰਨੇ ਰਜਿਸਟਰਡ ਹੋਣਗੇ ਉਹ ਇੱਥੇ ਓਪਨ ਹੋ ਜਾਣਗੇ ਅਤੇ ਤੁਸੀਂ ਉਹਨਾਂ ਵਿੱਚੋਂ ਦੇਖ ਸਕਦੇ ਹੋ ਕਿ ਇਹ ਮੋਬਾਈਲ ਨੰਬਰ ਸਾਰੇ ਤੁਹਾਡੇ ਹੀ ਨੇ ਜਾਂ ਕਿਸੇ ਕੋਈ ਐਕਸਟਰਾ ਮੋਬਾਈਲ ਨੰਬਰ ਤਾਂ ਨਹੀਂ ਚੱਲ ਰਿਹਾ ਜੋ ਕੋਈ ਹੋਰ ਯੂਜ਼ ਕਰ ਰਿਹਾ ਹੋਵੇ। ਜੇਕਰ ਕੋਈ ਇੱਦਾਂ ਦਾ ਮੋਬਾਈਲ ਨੰਬਰ ਚੱਲ ਰਿਹਾ ਤਾਂ ਤੁਸੀਂ ਇਹਨਾਂ ਵਿੱਚ ਆਪਸ਼ਨਾਂ ਦੀ ਮਦਦ ਨਾਲ ਉਸ ਨੂੰ ਬੰਦ ਕਰ ਸਕਦੇ ਹੋ। ਜਿਵੇਂ ਕਿ ਜੇ ਕੋਈ ਤੁਹਾਡਾ ਹੀ ਮੋਬਾਈਲ ਨੰਬਰ ਹੈ ਤਾਂ ਉਸ ਨੂੰ ਨੋਟ ਰਿਕੁਆਇਰਡ 'ਤੇ ਕਰਕੇ ਜੇਕਰ ਤੁਹਾਨੂੰ ਨਹੀਂ ਚਾਹੀਦਾ, ਤੁਸੀਂ ਬੰਦ ਕਰ ਸਕਦੇ ਹੋ। ਜੇਕਰ ਕੋਈ ਕਿਸੇ ਦੂਸਰੇ ਮੋਬਾਈਲ ਨੰਬਰ ਯੂਜ਼ ਕਰ ਰਿਹਾ ਤੁਹਾਡੇ ਪ੍ਰੂਫ 'ਤੇ, ਤਾਂ ਤੁਸੀਂ ਨੋਟ ਮਾਈ ਨੰਬਰ 'ਤੇ ਕਲਿੱਕ ਕਰਕੇ ਅਤੇ ਇੱਥੋਂ ਰਿਪੋਰਟ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਰਿਪੋਰਟ ਕਰ ਸਕਦੇ ਹੋ। ਇੱਥੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਜਿਹੜਾ ਮੋਬਾਈਲ ਨੰਬਰ ਤੁਹਾਡੇ ਆਧਾਰ ਕਾਰਡ ਨਾਲ ਲਿੰਕ ਹੈ, ਮਤਲਬ ਜਿਹਦੇ 'ਤੇ ਤੁਹਾਡਾ OTP ਆਉਂਦਾ ਹੈ, ਉਹਨੂੰ ਛੱਡ ਕੇ ਜਿਹੜੇ ਬਾਕੀ ਨੰਬਰ ਜਿਹੜੇ ਤੁਸੀਂ ਆਧਾਰ ਕਾਰਡ 'ਤੇ ਲੈ ਰੱਖੇ ਨੇ, ਉਹਨਾਂ ਦੀ ਰਿਪੋਰਟ ਤੁਸੀਂ ਕਰ ਸਕਦੇ ਹੋ। ਜਿਹੜਾ ਲਿੰਕ ਹੈ ਉਸ ਦੀ ਰਿਪੋਰਟ ਨਹੀਂ ਤੁਸੀਂ ਕਰ ਸਕਦੇ, ਨਹੀਂ ਤਾਂ ਇਸ ਤਰ੍ਹਾਂ ਐਰਰ ਸ਼ੋ ਹੋ ਜਾਵੇਗਾ। ਜਿਹੜੇ ਹੋਰ ਨੰਬਰ ਤੁਸੀਂ ਆਧਾਰ ਕਾਰਡ 'ਤੇ ਲੈ ਰੱਖੇ ਨੇ, ਉਹਨਾਂ ਦੀ ਰਿਪੋਰਟ ਤੁਸੀਂ ਕਰ ਸਕਦੇ ਹੋ। ਬਾਕੀ ਤੁਹਾਨੂੰ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ, ਅਤੇ ਬੈਲ ਆਈਕਨ ਨੂੰ ਔਨ ਕਰ ਲਓ। ਧੰਨਵਾਦ।